ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਰੱਬ ਬੜਾ ਬੇਅੰਤ ਹੈ ਜੀ, ਹੈਨਾ। ਮਹਾਰਾਜ ਨੇ ਹੁਣ ਤੱਕ ਦੇਖੋ ਜੀ ਬਹੁਤ ਜ਼ਿਆਦਾ ਬਚਾਓ ਰੱਖਿਆ। ਬਚਾਓ ਐਦਾਂ ਰੱਖਿਆ ਜੀ ਵੀ ਤੁਹਾਨੂੰ ਪਤਾ ਹੁਣ ਕਣਕਾਂ ਦਾ ਟਾਈਮ ਹੈ, ਕਣਕਾਂ ਤਕਰੀਬਨ ਚਲੋ ਹੁਣ ਸਭ ਦੀਆਂ ਵੱਢੇ ਹੋ ਗਈਆਂ ਜੀ। ਹੁਣ ਤਾਂ ਕੋਈ ਓ ਆ ਜ਼ਿਮੀਦਾਰ ਜਿਹਦੀ ਖੜ੍ਹੀ ਹੋਊਗੀ ਕਣਕ ਜੀ, ਨਹੀਂ ਤਾਂ ਤਕਰੀਬਨ ਸਾਰਿਆਂ ਦੀ ਕਣਕ ਤਾਂ ਨਿਬੜ ਏ ਗਈ ਜੀ, ਹੈਨਾ। ਤੇ ਚਲੋ ਬਾਕੀ ਹੋ ਵੀ ਸਕਦਾ ਕੋਈ ਇੱਕ ਅੱਧਾ ਵੀਰ ਜਿਹਦੀ ਰਹਿੰਦੀ ਹੋਵੇ, ਤੇ ਪਰ ਚਲੋ, ਮਾਲਕ ਦਾ ਇੰਨਾ ਧੰਨਵਾਦ ਬਹੁਤ ਆ ਜੀ, ਹੁਣ ਤੱਕ ਮਾਲਕ ਨੇ ਮਤਲਬ ਟਾਈਮ ਦੇ ਦਿੱਤਾ ਜ਼ਿਮੀਂਦਾਰਾਂ ਨੂੰ। ਪਰ ਰੱਬ ਕਹਿੰਦਾ ਵੀ ਹੁਣ ਕਣਕਾਂ ਤਾਂ ਤੁਸੀਂ ਸਾਂਭ ਲਈਆਂ, ਵੀ ਤੂੜੀਆਂ ਆਪਣੀਆਂ ਵੀ ਹੁਣ ਜ਼ਿਆਦਾ ਟਾਈਮ ਹੋ ਗਿਆ ਵੀ ਤੁਸੀਂ ਢਿੱਲੇ ਹੋਏ ਚੱਲਦੇ ਆ, ਵੀ ਤਾਂ ਚੂੜੀ ਤੁਹਾਡੀ ਥੋੜ੍ਹੀ ਜਿਹੀ ਕੱਸਣੀ ਪੈਣੀ ਆ। ਪਰ ਚੂੜੀ ਰੱਬ ਨੇ ਜ਼ਿਆਦਾ ਹੀ ਕੱਸਤੀ ਜੀ। ਇੱਧਰ ਮੀਂਹ ਪੈ ਰਿਹਾ ਜੀ ਪੂਰਾ ਜ਼ੋਰ ਦਾ। ਮੀਂਹ ਹਜੇ ਹੁਣ ਥੋੜ੍ਹਾ ਜਿਹਾ ਠੰਡਾ ਹੋ ਗਿਆ, ਘੱਟ ਹੋਇਆ ਮੀਂਹ ਮਤਲਬ ਕਹਿਣ ਦਾ, ਪਰ ਪਹਿਲਾਂ ਤਾਂ ਮੀਂਹ ਪੂਰਾ ਤਾ ਜੀ। ਇੱਕ ਵਾਰ, ਇੱਕ ਮਿੰਟ ਇੱਧਰ। ਲਓ ਜੀ, ਮੈਂ ਮੱਝਾਂ ਵੱਲ ਆ ਗਿਆ। ਪੂਰਾ ਮੀਂਹ ਇਸ ਵਕਤ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਜੀ, ਹੈਨਾ। ਸਾਡੀ ਤਾਂ ਜਿਹੜੀ ਤੂੜੀ ਬਣੀ ਵੀ ਆ, ਉਹ ਵੀ ਭਿੱਜ ਗਈ। ਚਲੋ, ਤੂੜੀ 'ਚ ਵੀ ਪਾਣੀ ਨਹੀਂ ਪੈਂਦਾ ਹੁੰਦਾ, ਤੂੜੀ 'ਚ ਕਦੇ ਵੀ। ਤੂੜੀ ਦੀ ਜਿਹੜੀ ਤਹਿ ਆ ਨਾ ਉੱਪਰ ਵਾਲੀ, ਉਹ ਮਤਲਬ ਤਹਿ ਦੇ ਉੱਪਰ ਪਾਣੀ ਰੁੜ ਕੇ ਥੱਲੇ ਆ ਜਾਂਦਾ, ਵਿੱਚ ਨਹੀਂ ਪੈਂਦਾ ਹੁੰਦਾ। ਵਿੱਚ ਉੱਥੇ ਪੈਂਦਾ ਜਿੱਥੇ ਤੂੜੀ ਦੇ ਵਿੱਚ ਟੋਆ ਏ, ਮਤਲਬ ਨੀਵੀਂ ਜਗ੍ਹਾ ਏ, ਉੱਥੇ ਪਾਣੀ ਪੈ ਜਾਂਦਾ ਤੂੜੀ 'ਚ, ਨਹੀਂ ਤੂੜੀ ਦੇ ਵਿੱਚ ਨਹੀਂ ਪਾਣੀ ਜਾਂਦਾ ਜੀ। ਬਾਕੀ ਹੁਣ ਕਈਆਂ ਨੇ ਕਹਿਣਾ ਬਾਈ ਜਾਂਦਾ ਏ ਜੀ, ਹੈਨਾ, ਇਹ ਹਰੇਕ ਦੀ ਆਪਣੀ ਆਪਣੀ ਹੁੰਦੀ ਆ ਜੀ। ਤੇ ਲਓ ਜੀ, ਇੱਧਰ ਗਾਇਆਂ ਦਿਖਾਉਂਦਾ ਤੁਹਾਨੂੰ ਬੈਕ ਕੈਮਰਾ ਕਰਕੇ, ਨਜ਼ਾਰੇ ਲੈ ਰਹੀਆਂ ਮੀਂਹ ਦਾ, ਮੀਂਹ ਦੇ ਨਜ਼ਾਰੇ ਮਾਣ ਰਹੀਆਂ ਜੀ ਗਾਇਆਂ, ਹੈਂ। ਤੇ ਇੱਕ ਮਿੰਟ, ਮੈਂ ਬੈਕ ਕੈਮਰਾ ਕਰਕੇ ਦਿਖਾਉਂਦਾ। ਲਓ ਜੀ, ਗਾਇਆਂ ਲੈ ਰਹੀਆਂ ਆਨੰਦ, ਬਿਲਕੁਲ ਐਨ ਜਗਾਲੀ ਕਰ ਰਹੀਆਂ ਬਾਹਰ ਖੜੀਆਂ, ਹਨਾ। ਤੇ ਇੱਧਰ ਮੈਸਾਂ ਵੀ ਅੰਦਰ ਠੰਡੀ ਹਵਾ ਚੱਲਦੀ ਆ।
ਨਜ਼ਾਰੇ ਲੈਂਦੇ ਡੰਗਰ। ਚਲੋ ਆਏਂ ਆ ਵੀ ਹੁਣ ਇੱਕ ਤਾਂ ਮੱਕੀਆਂ ਮੁੱਕੀਆਂ ਨੂੰ ਪਾਣੀ ਲੱਗ ਗਿਆ ਜੀ, ਤੇ ਇੱਕ ਜਿਹੜੇ ਬਰਸੀਨ ਵਾਲਾ ਖੇਤ ਵਿਹਲਾ ਹੋਇਆ ਵਾ ਜਾਂ ਹੋਰ ਵੀ ਇੱਕ ਦੋ ਖੇਤ ਵਿਹਲੇ ਹੋਏ ਵੇ ਆ, ਉੱਥੇ ਆਪਾਂ ਹੁਣ ਉਹਨਾਂ ਨੂੰ ਵਾਹੁੰਦੇ ਬੀਜਦੇ ਹੋ ਗਏ, ਰੌਣੀ ਕਰਨੇ ਦੀ ਲੋੜ ਨਹੀਂ ਹੈ। ਇੱਕ ਖੇਤ ਆ ਪਿੱਛੇ ਪਿਆ ਜੀ ਆਪਣਾ ਬੂਟਿਆਂ ਵਾਲਾ, ਉਹ ਪਪੂਲਰ ਲੱਗੇ ਵੇ ਇਹਦੇ 'ਚ। ਇਹ ਵੀ ਹੁਣ ਆਪਾਂ ਇੱਕ ਅੱਧੇ ਦਿਨ 'ਚ ਇਹਦੇ 'ਚ ਵੀ ਮੱਕੀ ਬੀਜ ਦੇਣੀ। ਤੇ ਮੀਂਹ ਦਾ ਚਲੋ ਫਾਇਦਾ ਵੀ ਆ, ਜੇ ਕਿਤੇ ਨੁਕਸਾਨ ਹੈ ਤਾਂ ਫਾਇਦਾ ਵੀ ਬਹੁਤ ਆ। ਇਹੋ ਜਿਹੀ ਗੱਲ ਨਹੀਂ ਹੈਗੀ ਵੀ ਫਾਇਦਾ ਨਹੀਂ ਹੈ। ਤੇ ਬਾਕੀ ਡੰਗਰ ਵੀ ਥੋੜ੍ਹਾ ਜਿਹਾ ਗਰਮੀ ਤੇ ਰਾਹਤ ਮਿਲੂਗੀ ਜੀ ਡੰਗਰਾਂ ਨੂੰ ਵੀ, ਹਨਾ। ਗਰਮੀ ਨੇ ਨਾਸ ਮਾਰਿਆ ਪਿਆ ਤਾ ਜੀ ਮੱਝਾਂ ਦਾ, ਦੁੱਧ ਬਹੁਤ ਘਟ ਗਿਆ ਤਾ ਜੀ। ਹਵਾ ਵੀ ਨਾਲ ਬਹੁਤ ਚੱਲਦੀ ਆ, ਦੇਖੋ ਹਵਾ ਵੀ ਪੂਰੀ ਜ਼ੋਰ ਦੀ ਚੱਲ ਰਹੀ ਆ ਨਾਲ। ਤੇ ਦੇਖੋ ਜੀ, ਦਾਤਾ ਬੇਅੰਤ ਹੈ ਜੀ, ਇੰਨੀ ਕਿਰਪਾ ਬਹੁਤ ਆ ਮਾਲਕ ਦੀ ਵੀ ਮਾਲਕ ਨੇ ਆਪਾਂ ਨੂੰ ਹੁਣ ਤੱਕ ਦਾ ਟਾਈਮ ਦੇ ਦਿੱਤਾ, ਹਨਾ। ਦਾਣੇ ਘਰਾਂ ਪਹੁੰਚ ਗਏ, ਇੰਨਾ ਹੀ ਮਾਲਕ ਦੀ ਬਹੁਤ ਕਿਰਪਾ ਹੋ ਗਈ ਸਮਝ ਲਓ। ਤੇ ਤੂੜੀ ਤਾਂ ਚਲੋ ਮਾੜੀ ਮੋਟੀ ਬੰਦਾ ਲੈ ਲੈਂਦਾ ਜੇ ਘਟ ਗਈ ਜਾਂ ਹਨਾ, ਤੂੜੀ ਦੇ ਤਾਂ 100 ਹੱਲ ਆ ਜੀ, ਪਰ ਜੇ ਫਸਲ ਖਰਾਬ ਹੋ ਜਾਵੇ ਫਿਰ ਔਖਾ ਹੋ ਜਾਂਦਾ ਜੀ। ਕਿਉਂਕਿ ਇੱਕ ਫਸਲ ਏ ਹੁੰਦੀ ਆ ਜ਼ਿਮੀਂਦਾਰ ਦਾ, ਤੁਹਾਨੂੰ ਪਤਾ ਸਹਾਰਾ ਜਿਹੜਾ ਹੁੰਦੀ ਆ, ਹਨਾ। ਫਸਲ ਬਗੈਰ ਜ਼ਿਮੀਂਦਾਰ ਖਤਮ ਆ ਜੀ, ਜੇ ਫਸਲ ਮਰ ਜਾਵੇ। ਐਤਕੀ ਕਈ ਏਰੀਆ 'ਚ ਵੈਸੇ ਹੋਇਆ ਕੰਮ ਇਹ, ਕਈ ਏਰੀਆ 'ਚ ਨੁਕਸਾਨ ਕਰਿਆ ਜੀ ਮੀਂਹ ਨੇ ਪਹਿਲਾਂ। ਹੁਣ ਆਪਣੇ ਏਰੀਏ 'ਚ ਤਾਂ ਚਲੋ ਹੁਣ ਪਿਆ, ਹੋਰ ਏਰੀਆ 'ਚ ਪਹਿਲਾਂ ਮੀਂਹ ਪਿਆ ਜਿਹੜਾ ਗੈਲ ਬਾਛੜ ਪਈ ਆ ਜਿਹੜੀ, ਉਹਨੇ ਨੁਕਸਾਨ ਕਾਫੀ ਕਰਿਆ ਜੀ। ਤੇ ਉਹ ਦੇਖ ਸਕਦੇ ਤੁਸੀਂ ਹਵਾ ਪੂਰੀ ਜ਼ੋਰ ਦੀ ਚੱਲਦੀ ਆ। ਪਪੂਲਰ ਇੱਧਰ ਨੂੰ ਕੈਮਰਾ ਥੋੜ੍ਹਾ ਜਿਹਾ ਚਾਨਣਾ ਪੈਣ ਕਰਕੇ ਸਾਫ਼ ਨਹੀਂ ਦਿਖਦਾ। ਚਲੋ ਇੱਧਰ ਰਾਣੀ ਸੁੰਦਰਾ ਵੀ ਸਾਡੀ ਧੋ ਹੋ ਗਈ, ਹਨਾ, ਟਰੈਕਟਰ ਵੀ ਧੋ ਹੋ ਗਿਆ। ਤੇ ਸਾਡੀ ਭਾਈ ਫੈਮਿਲੀ ਅੰਦਰ ਬੈਠੀ ਆ, ਗੱਪਾਂ ਸ਼ੱਪਾਂ ਚੱਲ ਰਹੀਆਂ, ਚਾਹ ਪੀਂਦੇ ਆ ਗਰਮ ਗਰਮ ਬਣਾ ਕੇ, ਹਨਾ। ਇਹੋ ਜਿਹੇ ਮੌਸਮ ਵਿੱਚ ਚਾਹ ਦੇ ਨਾਲ ਕਿਤੇ ਹੋਵੇ ਪਕੌੜੇ, ਆਹਾ ਹਾ ਹਾ, ਨਜ਼ਾਰਾ ਆ ਜਾਵੇ। ਹੈ ਪਾਪਾ ਜੀ? ਮਿਲੋ ਇੱਧਰ ਪਾਪਾ ਜੀ ਨੂੰ ਪਹਿਲਾਂ ਤਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਪਾ ਜੀ, ਮੈਂ ਐਂ ਕਹਿੰਦਾ ਵੀ ਜੇ ਇਹੋ ਜਿਹੇ ਮੌਸਮ ਵਿੱਚ ਚਾਹ ਦੇ ਨਾਲ ਪਕੌੜੇ ਹੋਵੇ ਨਾ, ਗਰਮ ਗਰਮ, ਨਜ਼ਾਰਾ ਜਾਵੇ ਆ।
ਹਾਂ, ਫਿਰ ਤਾਂ ਗੱਲ ਬਣ ਗਈ। ਹਾਂ। ਹੋਰ?
ਕਿ ਨਹੀਂ?
ਹਾਂ, ਮੀਂਹ ਪੈਂਦੀਆਂ ਕਿਣੀਆਂ।
ਹਾਂ, ਕਿਣੀਆਂ ਠੰਡਾ ਮੌਸਮ ਹੋਇਆ ਵਾ।
ਠੰਡਾ ਮੌਸਮ। ਹਾਂ।
ਕਿਆ ਬਾਤਾਂ।
ਸਾਉਣ ਦੇ ਮਹੀਨਾ ਪੱਕਦੇ ਆ ਪੂੜੇ।
ਹਾਂ, ਬਾਕੀ ਹੁਣ ਅੰਦਰ ਜਾ ਕੇ ਕਹਿ ਕੇ ਦੇਖਦੇ ਆ ਭਾਈ ਪਕੌੜੇ ਬਣਾ ਲਓ।
ਖੀਰ ਪੂੜੇ।
ਦੇਖਿਓ ਕਿੱਦਾਂ ਭਿੰਡਾਂ ਮੰਗਣਾ ਛੱਡਦੀਆਂ।
ਚੱਲ ਪੁੱਤ ਚੱਲ।
ਇੱਧਰ ਮਿਲੋ ਜੀ ਸਾਡੇ ਨੂਰੂ ਨੂੰ। ਆ ਜਾ ਮੇਰਾ ਪੁੱਤ। ਪੁੱਤ ਬੁਲਾ ਦੇ ਸਤਿ ਸ਼੍ਰੀ ਅਕਾਲ, ਬੁਲਾ ਦੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾਓ।
ਬੁਲਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇਰੇ ਪਾਪਾ ਕਰ ਦੇ।
ਉਹ ਇੱਕ ਉਹ ਕਰਦੇ, ਇੱਕ ਉਧਰ ਵੀ ਕਰਦੇ ਪਾਪਾ, ਹੱਥ ਨਾਲ ਕਰਦੇ।
ਹਾਂ, ਆ ਪੱਟੋ
ਆਏ ਇਹ ਜ਼ਿਆਦਾ ਮੱਟੂ ਆ ਇਹ। ਤੇ ਆ ਜੀ ਫਿਰ ਚੱਲਦੇ ਅੰਦਰ। ਲਓ ਜੀ ਇੱਧਰ ਦੇਖਦੇ ਆ ਹੁਣ ਅੰਦਰ ਸੰਗਤ।
ਮੰਮੀ ਪਰਦਾ ਇੱਧਰ ਕਰ ਲਾ, ਹਵਾ ਨੀ ਲੱਗਦੀ।
ਭਾਈ ਸਾਡਾ ਲੱਡੂ ਰੋ ਰਿਹਾ ਜੀ।
ਆ ਦੇਖੋ ਮੇਰਾ ਪੁੱਤਰ ਹੁੰਦਾ ਭਾਈ।
ਹਾਂਜੀ ਮੈਡਮ ਜੀ,
ਹਾਂ।
ਗਾਣੇ ਗਾਉਂਦੀ ਆ ਕਿ ਕਿਆ ਕਰਦੀ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਵਾਂ ਧੀਆਂ ਇਕੱਠੀਆਂ ਹੋਈਆਂ ਅੱਜ।
ਹਾਂ ਹਾਂ
ਅੱਜ ਕਿਆ ਰੋਜ਼ ਹੁੰਦੀਆਂ। ਫੇਰ ਕੁਛ ਕਹਿੰਦੇ ਵਿਆਹ ਤਾਂ ਆਉਂਦਾ ਨਹੀਂ ਹੈਗਾ, ਤੁਹਾਡੇ ਸਹੁਰਿਆਂ ਚ ਆਈ
ਹੂੰ
ਨਾ ਪੁੱਤ,
ਜਾਂਦੇ ਆ, ਫੇਰ ਆਉਣੇ ਵਾਲਾ ਜਨਵਰੀ ਫਰਵਰੀ ਤੱਕ, ਮੇਰੇ ਸਹੁਰਿਆਂ ਚ ਆਉਂਦਾ ਨਹੀਂ।
ਹਾਂ ਹਾਂ।
ਅਸੀਂ ਆਏ ਦੋਹੇ ਮਾਵਾਂ ਧੀਆਂ ਬੈਠ ਕੇ ਚੌਪਰੇ ਕਰੀ ਜਾਂਦੀਆਂ।
ਉਹ ਵਿਆਹ ਹੁਣ ਇਹੋ ਜਿਹੀ ਗਰਮੀ ਮਾ ਕਿਹਦਾ ਵਿਆਹ ਲਿਆਣ ਦੀ ਏ?
ਜਿਹੜੇ ਕਰਨੇ ਵਾਲੇ ਕਰਨੇ ਵਾਲੇ ਕਰੇ ਲੈਂਦੇ ਆ।
ਕਰਨੇ ਵਾਲੇ ਕਰ ਲੈਂਦੇ ਆ, ਬਾਕੀ
ਹਾਂ।
ਹਾਂ
ਗੱਲ ਇਹ ਨਹੀਂ ਹੈਗੀ, ਬੰਦਾ ਕਹਿ ਦਿੰਦਾ ਵੀ 2 ਮਹੀਨੇ ਤੱਕ ਵਿਆਹ, 3 ਮਹੀਨੇ ਤੱਕ ਵਿਆਹ, ਬੰਦੇ ਨੂੰ ਖੁਸ਼ੀ ਚੜ ਜਾਂਦੀ।
ਹੂੰ ਚੱਲ ਕੋਈ ਨਾ, ਵਿਆਹ ਤੈਨੂੰ ਖਿਲਾ ਦਿੰਦੇ ਆ। ਐਂ ਕਰੀ ਕੱਲ ਕੋਲ ਨੂੰ ਨਾ ਮੈਂ ਪੱਕ।
ਵਿਆਹ ਖਿਲਾਉਣਾ ਨਹੀਂ ਯਾਰ, ਘੋੜੀਆਂ ਗਾਉਣੀਆਂ, ਸੁਹਾਗ ਗਾਉਣੇ ਆ ਚੀਜ਼ਾਂ।
ਹਾਂ ਬਾਈ ਉਹ ਤਾਂ ਕੰਮ ਔਖਾ, ਜੇ ਉਦਾਂ ਵਿਆਹ ਖਾਣਾ ਤਾਂ ਮੈਂ ਕੱਲ ਨੂੰ ਕਿਸੇ ਪੈਲਸ ਮਾ ਘੁਮਾ ਲਿਆਉਂਗਾ। ਬੁਲਾਓ ਜੀ ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਧਰ ਭਾਈ ਭਾਬੀ ਲੱਗੀ ਵੀ ਸਾਡੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੀਦੀ ਸਬਜ਼ੀ
ਸਬਜੀ।
ਉਹ ਅੱਜ ਤਾਂ ਪਕੌੜਿਆਂ ਵਾਲਾ ਮੌਸਮ ਆ।
ਛਿੱਲ ਰਹੀ ਹੈ।
ਹਾਂ
ਆ ਤਾਂ ਗੋਭੀ ਦੇ ਗੋਭੀ ਲੱਗੇ ਵੇ ਚੀਰਨ।
ਤੂੰ ਵੀ
ਆ ਦੇਖੋ, ਪੱਤਾ ਗੋਭੀ ਦੇ ਪਕੌੜੇ ਖਿਲਾ ਦਿੰਦੇ ਤੁਹਾਨੂੰ
ਗੋਭੀ, ਗੋਭੀ ਪੱਤਾ ਗੋਭੀ ਦੇ ਪਕੌੜੇ ਕਿਹਨੇ ਖਾਦੇ ਆ?
ਬਸ ਠੀਕ ਆ।
ਪੱਤਾ
ਨਾ ਖਿਲਾ ਦਿੰਨੀ ਆ ਬਸ ਇਸ ਟਾਈਮ ਤਾਂ ਘਰੇ
ਖਾਣੇ ਨੂੰ ਕਿਹਾ ਬਣ
ਉਹ ਬਣਨੇ ਨੂੰ ਤਾਂ ਚਾਹ ਪੱਤੇ ਦਾ ਹੋਇਆ, ਚਾਹ ਦੂਏ ਫੁੱਲ ਗੋਭੀ ਦੇ ਹੋਏ,
ਪੱਤਾ ਗੋਭੀ ਆ।
ਹਾਂਜੀ।
ਨਹੀਂ ਬਣਾਏ, ਜਿਹੜਾ ਮਰਜ਼ੀ ਬਣਾ ਲਓ।
ਪਕੌੜੇ ਹੀ ਖਾਣੇ ਆ।
ਹੂੰ
ਹਾਂ,
ਵਿੱਚ ਬੰਦ ਗੋਭੀ ਪਾ ਦੇ, ਵਿੱਚ ਆਲੂ ਪਾ ਦੇ।
ਠੀਕ ਆ। ਨਹੀਂ ਮੰਮੀ ਵੈਸੇ ਦਿਲ ਬਹੁਤ ਕਰਦਾ ਜੇ ਪਕੌੜੇ ਬਣ ਜਵੇ ਨਾ, ਨਜ਼ਾਰਾ ਜਾਵੇ ਆ।
ਉਹ ਠੰਡਾ ਮੌਸਮ ਆ।
ਹੈ ਠੰਡਾ ਮੌਸਮ।
ਕੋਈ ਨਹੀਂ ਬਣਾ ਲੈਂਦੇ ਸਲਾਹ।
ਮੇਰਾ ਦਿਲ ਗੋਲ ਗੱਪੇ ਖਾਣ ਨੂੰ ਕਰਦਾ, ਚੱਲੀਏ ਆਪਾਂ?
ਲੈ ਗੋਲ ਗੱਪਾ ਇਹੋ ਜਿਹੇ ਠੰਡੇ ਮੌਸਮ ਵਿੱਚ ਗੋਲ
ਠੰਡ ਦਾ
ਉਹ ਇਹੋ ਜਿਹਾ ਮੈਂ ਤਾਂ ਰੇੜੀਆਂ ਲੈ ਕੇ ਅਗਲਾ ਘਰਾਂ ਜਾ ਵੜਿਆ।
ਨਾ ਗੋਲ ਗੱਪੇ ਬਣਾ ਲਓ।
ਹਾਏ
ਨਾ, ਪਰ ਜਿਹੜੇ ਰੇੜੀ ਤੇ ਖਾਣ ਦਾ ਮਜ਼ਾ ਉਹ ਘਰ ਹਲੇ।
ਨਹੀਂ। ਲੈ ਦੱਸ, ਉੱਥੇ ਭਈਆਂ ਦੇ ਹੱਥ ਦੇ ਜ਼ਿਆਦਾ ਸਵਾਦ ਲੱਗਦੇ ਤੁਹਾਨੂੰ।
ਲੈ।
ਹਾਂ
ਬਈ ਇਹ ਵੀ ਸਾਡੇ ਵਰਗੇ ਇਨਸਾਨ ਨੇ।
ਹਾਂ ਹਾਂ ਅੱਛਾ।
ਕਿੱਥੇ ਆਪ ਭਰ ਕੇ ਖਾਣੇ, ਕਿੱਥੇ ਅਗਲੇ ਨੇ ਭਰ ਕੇ ਦੇਣੇ।
ਮਤਲਬ ਕਹਿਣ ਦਾ ਵੀ ਦਮਾ ਦਮ ਪਈ ਜਾਵੇ ਮੂੰਹ 'ਚ ਗੋਲ ਗੱਪੇ।
ਹਾਂ,
ਹਾਂ ਓ ਲੱਡੂ ਇਹ ਦੇਖ, ਦੇਖੀ
ਆ ਦੇਖ
ਆ ਤੇ
ਕਿੱਦਾਂ ਧਿਆਨ ਗਿਆ ਗੱਲਾਂ ਸੁਣਦਾ ਜਿੱਦਾਂ
ਉੱਚੀ ਚਾਚੀ ਕਾ ਬਾਪ ਪਾਓ ਚਾਚੀ ਕਾ, ਚਾਚੀ ਕਾ ਜੀ,
ਇਹ ਵੀ ਬੁਲਾਏ ਕਰੂੰਗਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ,
ਚਾਚੀ ਕਾ ਜੀ, ਚਾਚੀ ਕਾ ਜੀ।
ਇੱਧਰ
ਇੱਧਰ ਲੱਡੂ ਨੂੰ ਤਾਂ ਮਿਲੇ। ਲੱਡੂ ਬੁਲਾ ਦੇ ਪੁੱਤ, ਸਤਿ ਸ਼੍ਰੀ ਅਕਾਲ। ਆ ਤੇਰੇ ਸ਼ਰਮ ਗਈ।
ਸਤਿ ਸ਼੍ਰੀ ਅਕਾਲ।
ਨੂਰ ਬਾਹਰ ਕਿਆ ਹੈ? ਰੇਨ।
ਮੀਂਹ ਪੈਂਦਾ ਪੁੱਤ।
ਰੇਨ ਕਹਿ ਦੇ।
ਉਹ ਨੋਜ਼ ਉਹ ਪੁੱਛੀ ਇਹਨੂੰ ਨੂਰ।
ਨਹੀਂ।
ਨੂਰ, ਜੋਨੀ ਜੋਨੀ।
ਬਸ ਹੁਣ ਨਹੀਂ, ਹੁਣ ਤਾਂ ਧਿਆਨ ਉਧਰ ਹੋ ਗਿਆ ਉਹਦਾ।
ਉੱਪਰ ਨਹੀਂ ਚੜਨਾ ਪੁੱਤ।
ਨਹੀਂ ਹੈ ਨਹੀਂ ਜਾਂਦਾ।
ਨੂਰ ਜੋਨੀ ਜੋਨੀ
ਕਿੱਥੇ ਗਿਆ ਤੁਹਾਨੂੰ ਵੀ?
ਮੀਂਹ ਤਾਂ ਸਾਨੂੰ ਇੱਥੇ ਬਾਈਪਾਸ ਕੋਲ ਆ ਗਿਆ ਤਾਂ।
ਆ ਬਾਈ ਵਾਸਤੇ
ਅੱਛਾ, ਬਾਈਪਾਸ ਕੋਲੇ।
ਹਾਂ,
ਚਲੋ
ਚਲੋ ਭਾਈ, ਸੋਹਣਾ ਛਿੜਕਾ ਹੋ ਗਿਆ।
200 ਮੱਥਾ ਟੇਕ ਆਏ ਤੇ ਨਾ।
ਛਿੜਕਾ ਚੰਗਾ ਹੋ ਗਿਆ, ਖੇਤ ਖੂਤ ਐਨ ਵਧੀਆ ਬਹਿ ਜਣੇ।
ਹਾਂ, ਹੋਰ ਵਾਹੀ ਹੋ ਗਈ।
ਹੂੰ।
ਚਲ, ਖੇਤ ਤਾਂ ਬਹਿ ਜਾ, ਤੂੜੀ ਦਾ ਕੰਮ ਖਰਾਬ ਹੋ ਜਾਣਾ।
ਚੱਲ ਮੰਮੀ, ਇੰਨਾ ਨਹੀਂ ਫਰਕ ਪੈਂਦਾ।
ਚੱਲ ਕੋਈ ਨਹੀਂ, ਧੁੱਪਾਂ ਧੁੱਪਾਂ ਲੱਗੇ ਤੇ ਤੂੜੀ ਬਣ।
ਹਾਂ
ਤੂੜੀ ਜਿਹੜੀ ਆਪਣੀ ਬਣਾਉਣੇ ਨੂੰ ਰਹਿੰਦੀ, ਉਹ ਥੋੜੀ ਘੱਟ ਬਣੂਗੀ ਬਸ।
ਹਾਂ, ਉਹੀ ਕਹਿੰਦੀ ਮੈਂ।
ਹਾਂ,
ਆਹੋ, ਚੱਲ ਕੋਈ ਨਹੀਂ, ਹੋਰ ਤਾਂ ਕੋਈ ਐਨਾ ਸ਼ੁਕਰ ਕੱਲ, ਐਨਾ ਸ਼ੁਕਰ ਕੱਲ
ਬਾਕੀ ਉਹਨੂੰ ਸਭ ਦੀ ਟੈਨਸ਼ਨ ਹੈ।
ਗਰਮੀ ਵੀ ਬਹੁਤ।
ਚੱਲ ਇੰਨਾ ਸੋ।
ਐਨਾ ਸ਼ੁਕਰ ਕੱਲ ਝੱਲੀਆਂ ਬਣ ਗਈ।
ਹਾਂ,
ਅੱਛਾ, ਹਾਂ
ਝੱਲੀਆਂ 20-25 ਟਰਾਲੀਆਂ ਬਣ ਗਈਆਂ, 20 ਬਣੀਆਂ, ਪਤਾ ਨਹੀਂ 25 ਬਣੀ, ਬਾਈ ਨੂੰ ਇਹ ਪਤਾ।
ਚਲੋ ਅੰਦਰ ਗਿਰ ਗਈ।
ਉਹ ਅੰਦਰ ਗਿਰ ਗਈ ਸ਼ੈੱਡ ਦੇ, ਹੁਣ ਉਹਦੀ ਬੇਫਿਕਰੀ ਆ।
ਹਾਂ, ਚਲੋ ਉਹ ਤਾਂ ਹੁਣ ਅੰਦਰ ਆ ਗਈ,
ਉਹ
ਹਾਂ
ਇੱਧਰ ਵਾਲੀ ਹੈਗੀ।
ਨਾਲੇ ਮੰਮੀ ਰੱਬ ਨੂੰ ਸਭ ਦੀ ਟੈਨਸ਼ਨ।
ਚੱਲ ਪਰਮਾਤਮਾ ਸਭ ਦੀ ਕਰਨਾ, ਉਹਨੇ ਸਾਰਨਾ, ਸਭ ਦੁਨੀਆ ਹੀ ਬੈਠੀ ਭਾਈ ਇੰਨੇ
ਬਿਲਕੁਲ, ਹਾਂ
ਹਾਂਜੀ ਹਾਂਜੀ, ਸਾਨੂੰ ਆਪਣੀ ਆਪਣੀ, ਉਹਨੂੰ ਸਭ ਦੀ।
ਕੰਮ ਕਰਨੇ ਵਾਲੀ ਕੋਈ ਨਹੀਂ।
ਉਹੀ ਤਾਂ ਹੈ। ਹੂੰ।
ਮੈਂ ਕਿਹਾ ਗੱਲ ਐ ਕਰਦੇ ਆਪਾਂ ਸਾਰੇ ਜਾ ਕੇ ਪੈਨੇ ਆ, ਰਵਿੰਦਰ ਸਿੰਘ ਜੀ ਪਕੌੜੇ ਬਣਾਉਣਗੇ, ਨਾਲ ਮਸਾਲੇ ਵਾਲੀ ਚਾਹ ਬਣਾਉਣਗੇ, ਆਪਾਂ ਨੂੰ ਰਜਾਈਆਂ 'ਚ ਬੈਠ ਕੇ ਬੁਲਾਉਣਗੇ।
ਅੱਛਾ ਅੱਛਾ
ਜਿਹਦਾ ਦਿਲ ਕਰਦਾ ਉਹ ਜ਼ਿਆਦਾ ਕਰੂਗਾ ਕੰਮ।
ਅੱਛਾ।
ਤਾਂ ਕਰਕੇ ਕਹਿੰਦੀ ਐ
ਇਹਨੇ ਕੀ ਪਤਾ ਕੱਚੇ ਪੱਕਿਆਂ ਦਾ।
ਹਾਂ
ਨਾ
ਨਾ, ਇਹ ਤਾਂ ਮੈਂ ਹੈਗੀ ਤੁਹਾਡੇ ਨਾਲ, ਤੁਸੀਂ ਟੈਨਸ਼ਨ ਨਾ ਲਓ।
ਆਹਾਂ, ਠੀਕ ਆ।
ਇਹਨੇ ਕਹਿਣਾ ਉਹ ਪੁੱਤ ਕਿਆ ਹੋ ਗਿਆ, ਹੁਣ ਤੂੰ ਰੋਣ ਲੱਗ ਗਿਆ, ਉਹ ਤੂੰ ਆ ਲਿਆ।
ਨੂਰੂ ਆ ਕਿਆ ਗੰਦੇ ਕੰਮ ਕਰੀ ਜਾਂਦਾ ਤੂੰ, ਥੱਲੇ ਸਿੱਟੀ।
ਇਹ ਗੁੱਸਾ ਆ, ਗੁੱਸੇ ਹੋ ਗਿਆ ਵੀ ਚਾਚੇ ਨੂੰ ਕਹਿਤਾ ਕੰਮ ਕਰਨ ਨੂੰ।
ਹਾਂ ਫੇ
ਹਾਂ,
ਹਾਂ, ਦੇਖ ਤਾਂ ਸਹੀ, ਇਹ ਚਾਚੂ ਮੇਰਾ ਨਹੀਂ ਕਰੂਗਾ।
ਠੀਕ ਆ ਗੱਲ, ਉੱਥੇ ਹੀ ਰੱਖ ਪੁੱਤ, ਰੱਖ ਉਹਨੂੰ ਉੱਥੇ।
ਕਹਿੰਦਾ ਤੁਸੀਂ ਭੋਲੇ ਭਾਓ ਭਾਈ, ਭੋਲੇ ਭਾਓ, ਇਹਦਾ ਦੁੱਧ
ਗੰਦੇ ਕੰਮ ਨਹੀਂ ਕਰੀਦੇ ਹੁੰਦੇ।
ਨੋ,
ਦੁੱਧ ਪਿਲਾਓ ਇਹਨੂੰ।
ਪਕੌੜੇ ਬੰਦ ਗੋਭੀ ਦੇ।
ਹਾਂ
ਹਾਂ, ਹੋ ਸਕਦੀ ਆ ਪੋਸੀਬਲ।
ਨੂਰੂ ਮੈਂ
ਚਲ
ਇੱਧਰ ਰੱਖ ਲੈ ਆਪਣੇ ਕੰਨ।
ਤੈਨੂੰ ਕਿਹਾ ਨਹੀਂ ਪੁੱਤ,
ਥੋੜਾ ਜਿਹਾ ਬਣਾ ਲਓ,
ਜਿੱਥੇ ਪਾਲਕ ਪੈਂਦੀ ਹੈ ਤੇ ਧਨੀਆ ਪੱਤਾ ਗੋਭੀ ਪਾ।
ਨਾ
ਥੋੜਾ ਜਿਹਾ ਬਣਾ ਲਓ ਭਾਈ।
ਬਣਾ ਲਓ,
ਆਲੂ ਕੱਟ ਕੇ ਪਰਾਂ ਕਰੋ ਵਿੱਚ ਚਾਹੇ।
ਹੋਰ
ਬਣਾ ਲਓ ਯਾਰ, ਚਾਹੇ ਹਰੀਆਂ ਮਿਰਚਾਂ ਦੇ ਹੀ ਬਣਾ ਲਓ।
ਯਾਰ ਇੱਕ ਕੰਮ ਹੋਰ ਕਰਿਓ, ਜਿਹੜੇ ਆਪਣੇ ਸੋ ਹਾਂ ਹਾਂਜੀ ਖਾਦੇ ਆ, ਹਾਂਜੀ।
ਹਰੀਆਂ ਮਿਰਚਾਂ ਦੇ ਪਕੌੜੇ ਖਾਦੇ ਕਦੇ? ਹਰੀਆਂ ਮਿਰਚਾਂ ਦੇ ਪਕੌੜੇ?
ਇਹ ਤਾਂ ਮੈਨੂੰ ਇੰਨੀ ਨਿਆਣੀ
ਆਹਾਂ,
ਉਹ ਤਾਂ ਬੇਸਣ ਚ ਧਾਨੀ ਆ, ਉਹ ਕਿਹੜਾ
ਸਮਝਦੇ ਬਸ।
ਇੱਕ ਦੂਜੀ ਆ
ਯਾਰ
ਕਹਾਂ ਹੁੰਦੀ।
ਹੁੰਦੀ ਆ।
ਨਾਲੇ ਇੱਕ ਕੰਮ ਹੋਰ ਕਰਿਓ, ਬੜੀਆਂ ਮਿਰਚਾਂ ਲੈ ਕੇ ਆਇਓ ਅਚਾਰ ਵਾਲੀਆਂ, ਉਹਨਾਂ ਦੇ ਬਹੁਤ ਸਵਾਦ।
ਹਾਂ ਉਹ ਸਵਾਦ ਲੱਗਦੇ। ਹਾਂ, ਉਹਨੂੰ ਤਲ ਕੇ ਨਾ ਵਿੱਚ ਉਹਦੇ ਉਬਾਲੇ ਵੇ ਆਲੂ ਵਿੱਚ ਭਰ ਕੇ ਉਹਦੇ, ਜਦ ਉਹਨੂੰ ਉੱਪਰ ਬੇਸਣ ਲਾ ਕੇ ਤਲ ਕੇ ਖਾ ਕੇ ਦੇਖੇ ਕਿਤੇ, ਆਹ ਹਾ ਹਾ ਨਜ਼ਾਰਾ ਆ ਜਾਂਦਾ।
ਵਾਹ ਵਾਹ, ਯਾਰ ਲਿਆ ਦੋ ਰੋਪੜ ਤੇ।
ਹਾਂ ਹੁਣ ਲਿਆ ਦੇ ਤੈਨੂੰ।
ਦੇਖ ਮੰਮੀ ਕਿਵੇਂ ਕੋ ਲੱਗਦਾ।
ਜੇ ਕੁਝ ਖਾਣਾ ਤਾਂ ਮਿਹਨਤ ਤਾਂ ਕਰਨੀ ਓ ਪੈਣੀ ਆ, ਘਰੇ ਬੈਠੇ ਥੋੜੀ ਨਾ ਮਿਲਣਾ ਸਾਰਾ ਕੁਝ।
ਮਿਰਚਾਂ ਤਲੀਆਂ ਵੀਆਂ।
ਹਾਂ
ਫਿਰ ਐਂ ਕਰੋ, ਫਿਰ ਦੋਹੇ ਜਾਣੀਆਂ ਉਧਰ ਨੂੰ ਚਲੋ, ਮੈਂ ਚੋਆਓ ਨਾਲ, ਮੈਂ ਜਾ ਕੇ ਲਿਆਂਦਾ ਫੇ।
ਫਿਰ ਐ ਕਰਦੇ ਆਪਾਂ, ਮੈਂ
ਹਾਂ ਦੱਸ
ਮੈਂ ਨਹੀਂ, ਅਸੀਂ ਮੈਂ ਸੱਚਾਂ ਦੀਆਂ, ਤੁਸੀਂ ਰਸੋਈ ਚ ਆ ਜਾਓ, ਕੰਮ
ਸੰਚੋਲਨੀ ਆ, ਸੁਣ ਲਿਆ ਦੀਦੀ। ਹਾਂ ਉਹੀ ਕਹਿ
ਰਸੋਈ 'ਚ ਤਾਂ ਮੈਂ ਆਜੂ, ਰਸੋਈ ਦਾ ਕੋਈ ਰੌਲਾ ਨਹੀਂ ਹੈਗਾ।
ਆਜੂ ਰਸੋਈ ਚ।
ਸਾਰੀ ਸਾਫ਼ ਕਰਨੀ, ਸਾਰੇ ਭਾਂਡੇ ਮਾਂਜਣੇ ਭਾਜੀ।
ਓਏ ਸਾਫ ਲਿਬੜਨੇ ਨਹੀਂ ਦੇਣੀ। ਇੱਕ ਦਿਨ ਭੱਠਾ ਸਾਹਿਬ ਦੇ ਪ੍ਰਸ਼ਾਦਾ ਪਵਾ ਲੈਣਾ, ਇੱਕ ਦਿਨ ਟਿੱਬੀ ਸਾਹਿਬ ਦੇ ਪਵਾ ਲੈਣਾ, ਇੱਕ ਦਿਨ ਮੰਡ ਵਾਲੇ ਗੁਰਦੁਆਰੇ ਨੂੰ।
ਲੈ। ਹਾਂ
ਮੈਂ ਉੱਥੇ ਕਹਿ ਦੇਣਾ ਭਾਜੀ ਨੂੰ ਵੜਨ ਨਾ ਦਿਓ, ਨਹੀਂ ਤੇ ਡਾਂਗ ਲੈ ਕੇ ਭਜਾ।
ਜਥੇਦਾਰ ਜਥੇਦਾਰ ਵੀ ਵਰਸ਼ਾ ਲਈ ਖੜਾ ਮੂਹਰਾ।
ਨਾ ਭਾਈ, ਹੋਰ
ਐਨੇ ਗੁਰਦੁਆਰੇ ਆਇਆ।
ਉਹਨੇ ਕਹਿਣਾ ਭਾਈ ਪਹਿਲਾਂ ਸੇਵਾ ਕਰੋ,
ਹਾਂ, ਉਹਨਾਂ ਕਹਿਣਾ ਪਹਿਲਾਂ
ਹਾਂ
ਸੇਵਾ ਕਰਕੇ ਪ੍ਰਸ਼ਾਦਾ ਛਕੋ,
ਭਾਂਡੇ ਭਾਂਡੇ ਮਾਂਜੋ ਚਲੋ।
ਨਹੀਂ ਨਹੀਂ, ਸੇਵਾ ਕਰਕੇ ਲਿਆਉਂਗੇ।
ਸੇਵਾ ਕਰਕੇ ਲਿਆਉਣੀ ਆ ਉਹ।
ਜਿਹੜਾ ਉਰੇ ਜ਼ੋਰ ਲਾਉਣਾ ਉਹੀ ਗੁਰਦੁਆਰੇ ਉਹਨਾਂ ਨੇ ਸੇਵਾ ਦੀ ਸੇਵਾ।
ਹਾਂ
ਨਾਲੇ ਬਾਬਾ ਜੀ ਨੂੰ ਕਹਿ ਦਿਓ ਕਰੂੰਗਾ, ਬਾਬਾ ਜੀ ਇੱਕ ਡੋਲੂ 'ਚ ਦਾਲ ਪਾ ਦਿਓ, ਇੱਕ ਡੋਲੂ 'ਚ ਸਬਜ਼ੀ ਪਾ ਦਿਓ।
ਜਿਹੜਾ ਮੇਵਾ ਮਿਲਣਾ ਉੱਥੇ ਖਤਮ ਕਰੇ ਆਉਣਾ ਲਿਆ ਕੇ ਸਮਾਨ।
ਹਾਂ, ਫੇਰ ਕੀ ਫਾਇਦਾ?
ਲੈ
ਇੱਕ ਡੋਲੇ 'ਚ ਦਾਲ ਪਾ ਦਿਓ, ਇੱਕ 'ਚ ਸਬਜ਼ੀ ਪਾ ਦਿਓ, ਰੋਟੀਆਂ ਪ੍ਰਸ਼ਾਦੇ ਫਿਰ ਰਹਿ ਹੀ ਗਏ।
ਰੋਟੀਆਂ ਲਫਾਫੇ 'ਚ ਪਾਉਣੇ।
ਨਹੀਂ ਭਾਈ ਸਰਦਾਰ ਜੀ, ਮੈਂ ਇਸ ਚੀਜ਼ ਤੋਂ ਐਗਰੀ।
ਨਾ ਭਾਈ, ਅਸੀਂ ਨਹੀਂ ਜਾਣਾ।
ਜਦ ਮਹਾਰਾਜ ਨੇ ਦੋ ਹੱਥ ਦਿੱਤੇ, ਆਪ ਕਰਨਾ ਚਾਹੀਦਾ।
ਰੱਬ ਨੇ ਘਰ ਦਿੱਤਾ ਵਾ ਸਭ ਕੁਝ, ਪਰਮਾਤਮਾ ਨੇ ਗੁਰਦੁਆਰੇ ਤੇ ਖਾਣਾ ਸੀ ਲਿਆਂਦਾ ਵਾ।
ਹਾਂ
ਉੱਥੇ ਖਾ ਕੇ ਆਉਣਾ, ਉੱਥੇ ਖਾ
ਨਹੀਂ, ਮੈਂ ਤਾਂ
ਖਾ ਕੇ ਆਉਣਾ।
ਕੇ ਜਿਹੜਾ ਉੱਥੇ ਜਾ ਕੇ ਖਾਣ, ਗੁਰਦੁਆਰੇ ਦੀ ਚੀਜ਼ ਮਾੜੀ ਨਹੀਂ, ਉੱਥੇ ਜਾ ਕੇ ਖਾਣੀ ਆ, ਉਹ ਬਾਬਾ ਜੀ ਦੇ ਹੁਕਮ 'ਚ ਖਾਣੀ ਮੰਨ ਲਓ, ਠੀਕ ਆ।
ਪਤਾ ਗੱਲ ਕਿਆ ਏ, ਮੈਂ
ਘਰ ਲਿਆਉਣੀ ਗੱਲ ਕੁਝ ਹੋਰ ਹੋ ਜਾਂਦੀ ਆ।
ਮੈਂ ਤੇਰੀ ਗੱਲ ਸਮਝ ਗਿਆ। ਮਹਾਰਾਜ ਨੇ ਲੰਗਰ ਲਾਇਆ ਵਾ ਵੀ ਭਾਈ ਜੇ ਕੋਈ ਬੇਵਸ ਆ, ਮਤਲਬ ਬੇਵਸ ਵੀ ਨਹੀਂ ਗੀ, ਵੀ ਚਲੋ ਵੀ ਜੇ ਹੁਣ ਭੁੱਖਾ ਏ ਕੋਈ ਪ੍ਰਸ਼ਾਦਾ ਛਕਦਾ
ਗਰੀਬ ਗਰੂਬਾ ਏ, ਜੇ ਕਿਸੇ ਦੇ ਨਹੀਂ ਘਰ
ਕਿਆ ਕਰੇ ਰਵਿੰਦਰ
ਹਨਾ।
ਖਰਚੇ ਚੱਲਦੇ, ਉਹ
ਤਾਂ ਬਹੁਤ
ਤੇ ਗੱਲ ਪਤਾ
ਲਿਜਾ ਸਕਦਾ ਹੈ।
ਭੁੱਖਾ ਏ।
ਕਿਆ ਹੈ, ਉੱਥੇ ਫਿਰ ਬਾਬਾ ਜੀ ਨੂੰ ਮੈਂ ਮਜਬੂਰੀ ਦੱਸ ਦੇਣੀ ਆ। ਮੈਂ ਕਹਿਣਾ ਬਾਬਾ ਜੀ ਰਸੋਈ ਵਾਲਾ ਵਜਨ ਮੇਰੇ ਪਾ ਪਾਤਾ ਸਾਰਾ ਜੀ, ਮੈਂ ਤਾਂ ਕਰਕੇ ਆਇਆ ਬਾਬਾ ਜੀ।
ਵੀ ਤਾਂ ਲੈ ਕੇ ਜਾਣਾ।
ਮੈਨੂੰ ਪ੍ਰਸ਼ਾਦਾ ਦੇ ਦਿਓ ਜੀ।
ਲੀਲਾ ਦੇਖ ਲਓ ਮੈਡਮ,
ਮੈਂ ਕਹਿਣਾ ਬਾਬਾ ਜੀ ਮੈਂ ਤਾਂ ਬਹੁਤ ਤੰਗ ਹੋ ਗਿਆ ਜੀ, ਆਹ ਚੱਕਰ ਆ।
ਬਹੁਤ ਹੋ ਗਿਆ।
ਹਾਂ
ਬਾਬੇ ਨੇ ਕਿਹੜਾ ਪੰਗੇ ਕਾਹਤੇ ਲੈਂਦਾ ਹੁੰਦਾ।
ਉੱਥੇ ਬਰਾਬਰ ਪਹੁੰਚ ਜਾਣਾ ਜਾ ਕੇ ਪਿੱਛੇ, ਬਾਬਾ ਜੀ ਫੜ ਲਓ।
ਮੈਂ ਕਹਿਣਾ ਜੀ ਆਹਾਂ ਠੀਕ ਹੈ ਠੀਕ ਹੈ।
ਆਹ ਮੈਂ ਹੁੰਦਾ ਕਰ
ਹੋਰ ਭਾਈ, ਆਹ ਇਹ ਤਾਂ ਬਾਬੇ ਦੇ ਭਰੇ ਲੱਗਾ ਪਰਮਾਤਮਾ।
ਨਹੀਂ ਚਲੋ ਮਾਲਕ ਤੰਦਰੁਸਤੀ ਬਖਸ਼ੇ,
ਹਾਂ ਜੀ,
ਹਾਂ,
ਆਪਣੇ ਘਰਾਂ
ਆਪਣੇ ਘਰੇ ਜਾਣਾ।
ਹੋਰ ਤੰਦਰੁਸਤ ਰੱਖੇ ਮਹਾਰਾਜ, ਸੇਵਾ ਕਰਾਈ
ਵਧੀਆ ਖਾਂਦੇ ਰਹੀਏ ਹਨਾ।
ਸੰਕਲ, ਮੈਂ ਤਾਂ ਤੁਹਾਨੂੰ ਆਏ
ਚਾਹੇ
ਜਾਵੇ, ਪ੍ਰਸਾਦਾ ਛਕਾਈ ਜਾਵੇ।
ਕਹਿੰਦੀ ਸੀ ਵੀ ਸ਼ਵੀਲਾਂ ਲੱਗਣੀਆਂ ਸਟਾਰਟ ਹੋਣੀਆਂ, ਆਪਾਂ ਕੁਝ ਚੀਨੀ ਵਗੈਰਾ ਕੁਝ ਦੇ ਕੇ ਆਏ, ਮਾੜਾ ਮੋਟਾ ਦੇ ਦਿਓ।
ਹੂੰ ਹੂੰ ਨਹੀਂ ਕਰੂੰਗੇ ਐ ਤਾਂ
ਹਾਂ,
ਉਹ ਜੇ ਸ਼ੁਰੂ ਹੋਣਗੇ ਫਿਰ
ਐ ਨਾ ਟੈਨਸ਼ਨ
ਮੈਂ ਤਾਂ ਆਪਣੇ ਗੁਰਦੁਆਰੇ ਦੀ ਛਬੀਲ ਲੱਗਦੀ ਹੁੰਦੀ ਆ
ਦਵਾਂਗੇ।
ਲੱਗਣੀ ਆ। ਹਾਂ ਹੂੰ ਹੂੰ
ਬਾਈਪਾਸ ਤੇ, ਜਾਂਦੇ ਹੁੰਦੇ ਭਾਜੀ ਹੁਣ
ਥੋੜਾ ਜਿਹਾ ਦੇਤਾ।
ਹੋ
ਕਿਹੜੇ ਮਹੀਨੇ 'ਚ ਲੱਗਦੀ ਭਲਾ ਉਹ?
ਸੇਵਾ ਦਿੰਦੇ ਪੂਰੀ ਭਾਜੀ ਹੁਣ।
ਜੂਨ ਜੁਲਾਈ ਚ ਲੱਗਦੀ, ਜੁਲਾਈ ਚ ਲੱਗਦੀ ਹੁੰਦੀ।
ਆ ਜਾ ਮੀਂਹ, ਕਹਿੰਦੀ ਆ ਜਾ ਮੀਂਹ।
ਆ ਜਾ ਮੀ।
ਲੱਡੂ ਜਾ।
ਨੂਰ ਬਹੁਤ ਕਿਊਟ ਲੱਗਦੀ ਹੈ। ਇਹ ਨੂਰ ਸਾਨੂੰ ਬਹੁਤ ਕਿਊਟ ਲੱਗਦੀ ਹੈ ਅਸੀਂ।
ਗੰਦੀ ਬਹੁਤ ਹੈ ਇਹ, ਗੰਦੀ।
ਹਾਂ ਗੰਦਾ ਬੱਚਾ ਇਹ,
ਚੜ ਜਾ ਉੱਪਰ ਚੜ ਜਾ।
ਨੂਰ ਸਾਡੀ ਬਹੁਤ ਕਿਊਟ ਹੈ।
ਗਿਰ ਜੂੰਗੀ ਮੱਟੂ ਜੇ। ਲੈ
ਇਹ ਲੈ, ਉਹਨੂੰ ਫੜਦੀ ਗੱਡੀ ਨੂੰ ਥੱਲੇ ਕੇ ਚੱਲ।
ਉਹ ਗੱਦੀ ਉੱਥੇ ਗੱਲੀ
ਹੁਣ ਇੱਕ ਨਵਾਂ ਸਟਾਈਲ ਸਿੱਖ ਗਈ ਮੋਢੇ ਮਾਰਨੇ। ਮੈਂ ਅੱਜ ਸਵੇਰੇ ਇਹ ਪੋਇਮ ਪੜਾਉਂਦੀ ਸੀ, ਜੋਨੀ ਜੋਨੀ ਆਪ ਆਏ ਆਏ ਕਰੇ।
ਇਹਦੀ ਵੀ ਲੈ ਲੈ ਵੀਡੀਓ।
ਬਹੁਤ ਤੇਜ਼ ਆ ਸਲੇਡਾ ਜਾ ਇਹ। ਉਹ ਲੱਡੂ, ਉਹ ਲੱਡੂ
ਮੇਰੇ ਭਾਜੀ ਦੀ ਗੱਲ ਸੁਣ ਸਰਦਾਰ ਜੀ। ਸੋ ਗਿਆ ਫਿਰ ਐਂ ਕਰਦੇ ਦੀਦੀ, ਬਣਾ ਲੈਂਦੇ ਥੋੜੇ ਜਿਹੇ ਪਕੌੜੇ, ਕਿਆ ਕਰੀਏ।
ਬਣਾ ਲਓ ਯਾਰ, ਮਾੜਾ ਮੋਟਾ ਤਰਸ ਖਾ ਲਓ ਸਾਡੇ ਪਰ।
ਮੈਂ ਤਾਂ ਪੱਤਾ ਗੋਭੀ ਚੀਰ ਲਈ ਆ, ਤੂੰ ਆਲੂ ਚੀਰ
ਐਂ ਕਰੂੰਗੇ, ਸਭ ਨੂੰ ਇੱਕ ਇੱਕ ਪਕੌੜਾ ਦੇ ਕੇ ਬਸ ਕਰ।
ਹਾਂ,
ਆਹਾਂ
ਅਰੇ ਅਰੇ ਮੰਮੀ, ਆ ਦੇਖੋ,
ਆ ਲੋ ਸੈਂਡਵਿਚ
ਉਹ ਕਹਿੰਦਾ
ਉਹ ਮੈਂ ਕਹਿੰਦਾ ਹਾਂ ਇਹ ਕੱਟ ਕੇ ਬੰਦ ਗੋਭੀ ਗੋਲ ਗੋਲ ਜੀ ਇਹਦੇ।
ਨਹੀਂ, ਇੱਕਣੇ
ਹੈ ਹੀ ਖਾ ਲਓ। ਹਾਂ
ਲੈ ਐਦਾਂ।
ਬੇਸਣ,
ਆਏ ਨੂੰ ਬਹੁਤ ਸਵਾਦ ਲੱਗਦੀ ਆ।
ਇੱਕਣੇ ਬੇਸਣ ਲਾ ਦੋ ਉਹਨੂੰ।
ਹੋਰ ਕਿਆ
ਵੈਸੇ ਇੱਕ ਗੱਲ ਕਹਾਂ ਮੈਂ
ਆਪਣੇ ਕੋਲ ਬੂਜੀ ਲੱਗਦੇ ਨੂੰ
ਹੂੰ
ਤੁਹਾਨੂੰ ਸੱਚੀ, ਮੇਰੀ ਮੜੀ ਜੀ ਢੂਹੀ ਦੁਖਦੀ, ਪਰ ਮੈਂ ਪਾਪਾ ਜੀ ਨੂੰ ਪ੍ਰੋਮਿਸ
ਨਾ ਹੁਰੇ ਨਹੀਂ ਹੈਗਾ,
ਉਹ ਲੱਗੀ ਬੂਜੀ ਲਾਣ।
ਕਰਿਆ ਤਾਂ ਵੀ
ਉਹ ਉੱਥੇ ਆ।
ਇਹਦੇ ਵਿੱਚ ਨਹੀਂ ਪੁੱਤ ਬੂਜੀ ਹੈਗੀ, ਇਹਦੇ ਵਿੱਚ ਨਹੀਂ ਹੈ ਬੂਜੀ।
ਜਿੱਦਣ ਮੀਂਹ ਪੈ ਗਿਆ ਵੀ ਮੈਂ ਉਦਣ ਕਚੌਰੀਆਂ ਖਿਲਾਉਂਗੀ।
ਹਾਂ ਫੇਰ ਚੱਕ ਦੋ ਫੱਟੇ, ਫੇਰ ਕਚੌਰੀਆਂ ਬਣਾ
ਮੰਮਾ ਦੇ ਫੋਨ ਚ
ਯਾਰ ਢੂਹੀ ਦੁਖਦੀ ਆ।
ਲਓ, ਪਕੌੜੇ ਰਹਿਣ ਦੋ।
ਐਦਾਂ ਹੈ ਨਾ ਵੀ ਦੀਦੀ ਵਿਚਾਰੀ ਇਕੱਲੀ ਕਿੱਥੇ, ਤੁਸੀਂ ਵੀ ਚਲੋ ਤੁਹਾਡਾ ਵੀ ਸਾਥ ਮੈਂ ਮੰਨਦੀ ਹਾਂ, ਤੁਸੀਂ ਦੇ ਦਿੰਦੇ ਆ, ਪਰ ਢੂਈ ਕਰਕੇ ਮੈਂ ਸੱਟ ਜਾਣੀ ਆ ਮੈਂ।
ਹੂੰ
ਨਹੀਂ ਤਾਂ ਮੈਂ ਪਾਪਾ ਜੀ
ਚੱਲ
ਕੋਈ ਦਰਦ ਤੇ ਗੋਲੀ ਲੈ ਲਓ।
ਨੂੰ ਮੈਂ ਆਪੇ ਕਿਹਾ, ਪਾਪਾ ਜੀ ਨਾਲੇ ਤੁਹਾਨੂੰ ਮੈਂ ਆਪੇ ਕਿਹਾ ਤਾਂ ਨਾ ਵੀ ਜਦੋਂ
ਹੂੰ
ਹਾਂ ਹਾਂ,
ਮੀਂਹ ਪੈ ਗਿਆ ਪਾਪੇ ਤੁਹਾਨੂੰ ਖਿਲਾਉਣੀ ਹੀ ਖਿਲਾਉਣੀ ਆ।
ਦਰਦ ਤੇ ਗੋਲੀ ਲੈ ਲਓ ਫਿਰ ਕੋਈ।
ਚਲੋ
<laughs> ਕਚੌਰੀਆਂ ਪਰ ਅੱਜ ਬਣਾ ਲਓ, ਜੀ
ਦੇਖ,
ਹਾਂ
ਕਰਦਾ ਹੈਂ, ਦਰਦ ਤੇ ਗੋਲੀ ਲੈ ਕੇ ਬਣਾ ਲਓ।
ਹਾਂ, ਦਰਦ ਦੀ ਗੋਲੀ ਲੈ ਲਓ ਪਰ ਕਚੌਰੀਆਂ ਖਿਲਾ ਦੋ।
ਹਾਂ, ਕਚੌਰੀਆਂ ਜ਼ਰੂਰ ਖਿਲਾਓ।
ਹਾਂ
ਚਲੋ ਐਂ ਕਰੋ ਫਿਰ, ਜਾਓ ਲਾਲ ਆਲੂ ਲਿਆਓ,
ਹੈਂ,
ਹਾਂ, ਦੂਇਆਂ ਦੀ ਨਹੀਂ ਬਣੂਗੀਆਂ, ਦੂਏ ਆਲੂਆਂ ਦੀਆਂ।
ਬਣਾਈਏ ਫਿਰ। ਤੁਸੀਂ ਆਪ ਹੈਲਪ ਕਰਾ ਦਿਓ। ਨਹੀਂ,
ਹਾਂ,
ਉਹ ਤਾਂ ਖਿੱਲਰਦੀਆਂ।
ਉਹ ਖਿਲਰਦੀ
ਉਹ ਖਿੱਲਰ ਜਾਂਦੀ ਆ।
ਸੇਬੇ ਬੰਨ ਲਓ, ਜਿੱਦਾਂ ਕਰੇਲੇ ਭਰ ਕੇ ਬਣਾਉਂਦੇ ਹੁੰਦੇ। ਉਹ ਸੇਬੇ ਕਹਿ ਤਾ ਧਾਗਾ ਬੰਨ ਲਓ।
ਹਾਂ, ਧਾਗੇ ਬੰਨ ਲਓ ਕਚੌਰੀਆਂ ਨੂੰ। ਉੱਥੇ ਨਵਾਂ ਹੀ ਰਿਵਾਜ ਹੋਊਗਾ।
ਸੇਬਾ ਹੀ ਕਹਿ, ਸੇਬਾ ਹੀ।
ਦੇਖੋ ਸੱਚੀ ਕਹਿਣੀ ਆ,
ਭਾਜੀ ਬੰਨੂਗਾ।
ਹਾਂ ਬਿੱਟੂ, ਚਾਹ ਪਾਓ ਭਾਈ ਬਿੱਟੂ।
ਪਾ ਦਿੰਦੇ ਆ, ਪਾ ਦਿੰਦੇ।
ਵਾਹ ਪਾਉ।
ਪਾਂਦੇ ਡੈਡੀ ਪਾਂਦੇ।
ਬਿੱਟੂ ਮੀਂਹ ਫੇ ਪਵਾਤਾ ਹੈ, ਇਹਨੂੰ ਸੁਣਦਾ ਨਹੀਂ ਬਾਹਰ ਖੜੇ।
ਅੱਛਾ ਮੈਂ ਕਹਾਂ, ਮੈਂ ਸੱਚੀ ਕਹਿਣੀ ਆ
ਉਹ ਬਹਿ ਜਾਓ
ਹੂੰ
ਵੀ ਤੁਸੀਂ ਆਲੂ ਲਿਆ ਦਿਓ
ਤੁਸੀਂ।
ਹਾਂ,
ਵੀ ਉਬਾਲ ਦੂੰਗੇ, ਫਿਰ ਆਪਾਂ ਬਣਾ ਲੂੰਗੇ ਦੋਹੇ ਜਣੇ। ਦੀਦੀ ਨੂੰ ਦੀਦੀ ਨੇ ਸਬਜ਼ੀ ਬਣਾ ਲੈਣੀ, ਦੀਦੀ ਨੇ ਉਹ ਵੀ ਕੱਲ ਜੋਗੀ ਸਬਜ਼ੀ ਬਣਾ ਲੈਣੀ, ਆਪਾਂ ਦੋਹੇ ਕਚੌਰੀਆਂ ਬਣਾ ਲੂੰਗੇ।
ਕਿੱਦਾਂ?
ਜਦ ਮੈਂ ਸਮਾਨ ਸਮੂਨ ਤਿਆਰ ਕਰ ਲੂੰਗੀ ਸਾਰਾ ਕੁਛ।
ਹੂੰ ਹੂੰ ਹੂੰ
ਲਿਆ ਦੋ ਆਲੂ, ਜੇ ਸੱਚੀ ਕਹਿਣੀ ਆ ਮੈਂ,
ਲਿਆਓ ਤਾਂ ਸਹੀ ਬਣਾਉਣ ਤੇ ਮੈਂ ਹੀ ਲਿਆਉਣਾ।
ਸਹੀ ਗੱਲ ਆ।
ਚਲੋ।
ਨਿਆਣੇ ਸਾਂਭ ਲਓ, ਜੋ ਮਰਜ਼ੀ ਬਣਵਾ ਲਓ ਮੇਰੇ ਤੇ।
ਸੱਚੀ ਕਹਿਣੀ ਆ ਮੈਂ। ਚੱਲ ਇਹ ਤਾਂ ਵਿੱਚੇ ਕਰੀ ਜਾਂਦੇ ਛੇਨੇ ਮਹੀਨੇ।
ਲਾਲ ਆਲੂ ਲੈ ਆਓ 2 ਕਿਲੋ, ਕਚੌਰੀਆਂ ਬਣ ਗਈਆਂ।
ਹੂੰ ਲਿਆਉਣਾ ਹੀ ਪੈਣੇ ਫਿਰ ਪਾਪਾ ਜੀ, ਜੇ ਹੁਣ ਖਾਣੇ ਆ ਕਚੌਰੀਆਂ ਖਾਣੀਆਂ ਫਿਰ ਤਾਂ ਭਾਈ ਲਿਆਉਣੀ ਹੀ ਪੈਣੀ, ਠੀਕ ਨੀ?
ਉਹ ਨਹੀਂ ਬਾਪਾ ਜੀ, ਇਹ ਵਿੱਚ ਛੇਨੇ ਮਹੀਨੇ ਨੇ।
ਹਾਂ,
ਲਿਆਓ, ਦੇਖ ਲਓ।
ਕਿਆ ਹੋ ਗਿਆ ਸ਼ਾਂਤ ਜੀ?
ਸਨਾਟਾ ਛਾਇਆ ਪਿਆ, ਸਨਾਟਾ।
ਹਾਂ
ਲਾਟਾ ਸੁਣਾ ਇਹਦਾ।
ਮੇਰਾ ਘਰ ਵਾਲਾ ਕਹਿੰਦਾ ਤੇਰੀ ਆਵਾਜ਼ ਧਕੜ ਧਕੜ ਵਾਂਗ ਜਾਂਦੀ ਆ, ਉਹ ਲਾਗਦੇ ਘਰਾਂ ਤੱਕ ਸੁਣਦੀ ਆ।
ਹਾਂ
ਮੈਂ ਕਿਹਾ ਵੀ ਪਤਾ ਲੱਗਦਾ ਨਾ ਘਰ ਵੀ ਐਨ ਉੱਪਰ ਆਇਆ ਵਾ, ਰੌਣਕ ਹੋਣੀ ਚਾਹੀਦੀ, ਪਤਾ
ਹੂੰ ਉੱਪਰ ਆਇਆ ਹੋ, ਥੱਲੇ ਨਾ ਗਿਰ ਜਾਵੇ।
ਐ ਨਹੀਂ ਆਵਾਜ਼ ਆਉਂਦੀ।
ਵੀ ਰੌਣਕ ਆ ਘਰ ਚ, ਗੱਲ ਆਏ ਆ ਵੀ
ਜੇ ਘਰ ਘੋੜੇ ਦੇ ਪੌੜ
ਉੱਪਰ ਆਇਆ ਵਾ ਕਹਿੰਦੀ ਮੈਂ ਥੱਲੇ ਨਾ ਗਿਰ ਜਾਵੇ ਕਿਤੇ।
ਆਏ ਹੁੰਦੀ ਤਗੜ ਤਗੜ ਦੇਖਾ ਘੋੜੇ ਦੇ ਪੌੜ ਵੱਜਦੇ ਹੁੰਦੇ ਹੈ।
ਦੇਖ ਲਓ, ਮੰਨਦੇ ਆ ਫਿਰ
ਹੂੰ ਬਿਲਕੁਲ ਬਿਲਕੁਲ
ਪੁੱਤ ਗਿਰਨਾ ਚਾਹੀ ਦੇਖੀ ਮੀਂਹ ਹੈਗਾ,
ਆਪ ਘਰ ਝੂਮਦਾ ਨਾਲ ਦੀ ਨਾਲ।
ਬਾਈ ਮਾਨ, ਨੂਰ ਨਾਲੋਂ ਜ਼ਿਆਦਾ ਗਾਹ ਤਾਂ ਤੈਂ ਪਾਇਆ ਵਾ।
ਮੀਂਹ ਹੈਗਾ।
Thank you.
ਓ ਨੂਰੂ
ਮਾਂ ਬਾਪ ਬੈਠੇ ਗਾਹ ਪਾਉਣ ਨੂੰ ਤਾਂ ਕਰਨੀ ਹੈ,
ਉਹ ਮੀਂਹ ਦੇਖਦੀ ਆ, ਉਹਦੇ ਮੀਂਹ ਦੇਖਦੀ ਆ ਉਹ।
ਨਾ, ਉਹ ਤਾਂ ਹੈ ਭਲਾ।
ਹਾਂ,
ਮੀਂਹ ਮੀਂਹ ਹੋ ਗਿਆ ਜੀ ਹੁਣ ਬੰਦ, ਹਵਾ ਚੱਲ ਰਹੀ।
ਵਿਹਲੀ ਨਹੀਂ ਹੈਗੀ। ਤੁਸੀਂ ਜਾਓ ਫਟਾਫਟ। ਤੇ ਇੱਕ ਗੱਲ ਹੋਰ ਸੁਣੋ, ਜੇ ਹੁਣ ਤੁਹਾਡੇ ਕੋਲ ਟਾਈਮ ਹੈਗਾ ਨਾ, ਛੋਟੀ ਜਿਹੀ ਸਿਲੰਡਰ ਹੀ ਭਰਾ ਕੇ ਲੈ ਕੇ ਆਓ।
ਹਾਂਜੀ। ਹੂੰ
ਪਤਾ ਕਾਹਤੇ ਕਹਿੰਦੀ ਹਾਂ ਮੈਂ?
ਹੂੰ
ਜਿਵੇਂ ਹੁਣ ਕਈ ਵਾਰ ਰੈਸਿਪੀ ਬਣਾਉਣੀ ਪੈਂਦੀ, ਅੰਨਾ ਬੜਾ ਸਿਲੰਡਰ ਕੱਢਣਾ ਪੈਂਦਾ ਬਾਹਰ ਤੇ।
ਹੂੰ ਇਹ ਤਾਂ ਹੈ। ਉਹ ਕਿੱਥੇ ਮੰਮੀ ਆਪਣੇ ਆਈ ਸਿਲੰਡਰ ਜੀ?
ਉੱਪਰ ਪਈ ਆ, ਦੇਖ ਹੋਣੀ ਕਿੰਨੀ ਕੁ ਗੈਸ ਹੈਗੀ ਕਿ ਨਹੀਂ।
ਉਹ ਤੇ ਪਰਛੱਤੀ ਤੇ
ਉੱਪਰ ਹੈ
ਪਰਛੱਤੀ ਤੇ ਪਈ
ਪਰਛ
ਭਈਆ,
ਮੂਹਰੇ,
ਪਰ ਛੱਤੀ ਪਰ
ਪਰਛੱਤੀ ਮੂਹਰੇ ਪਈ ਆ।
ਸਲੇਬ ਤੇ ਜੀ, ਸਾਡੇ ਸਲੇਬ ਕਹਿੰਦੇ ਆ।
ਤਾਰ ਲਿਆ।
ਸਲੇਬ
ਸਾਡੇ ਪਰਛੱਤੀ ਕਹਿੰਦੇ ਆ,
ਪਰਛੱਤੀ ਵੀ ਕਹਿੰਦੇ ਨੇ ਸਾਡੇ,
ਅਸੀਂ ਕਹਿ ਸਲੇਬ
ਆਪਾਂ ਪਰਛੱਤੀ ਕਹਿੰਦੇ ਆ। ਹਾਂ,
ਪਰ ਛੱਤੀ ਵੀ ਕਹਿ ਦਿੰਦੇ, ਸਲੇਬ ਵੀ ਕਹਿ ਦਿੰਦੇ।
ਇੱਕ ਚਾਹ ਵਾਲਾ ਡੱਬਾ ਹੁੰਦਾ ਏ ਦੀਦੀ, ਪਤਾ ਨਹੀਂ ਇਹਨੂੰ ਕਿਆ ਕਹਿੰਦੇ
ਸਲੇਬ ਵੀ ਕਹਿੰਦੇ ਨੇ।
ਉਹ ਫਰਾਈ ਪੀਨ ਹੁੰਦਾ ਚਾਹ ਦਾ ਮੰਮੀ ਹੁੰਦਾ ਹੈ ਨਾ।
ਆ, ਇਹ ਫਰਾਈ ਪਿਨ ਕਹਿੰਦੇ ਉਹਨਾਂ ਨੂੰ। ਅਸੀਂ ਕਹਿੰਦੇ ਨੇ ਚਾਹ ਵਾਲਾ ਡੱਬਾ ਦੇ ਦਿਓ।
ਆਹ ਵੀ ਕਹਿ ਦਿੰਦੇ ਆ, ਹਾਂ।
ਹਾਂਜੀ, ਦੇਖਿਆ।
ਤੁਸ ਕੋਈ ਕਹਿ ਤੁਸ
ਸਾਡੇ ਫਰਾਈ ਪਿਨ ਉਹਨੂੰ ਕਹਿੰਦੇ ਆ ਜਿਹਦੇ 'ਚ ਤੜਕਾ ਲੱਗਦਾ ਜਾਂ ਜਿਹਦੇ 'ਚ ਪ੍ਰਸ਼ਾਦ
ਹੂੰ
ਉਹਨੂੰ ਤਾਂ ਹੋਰ ਕੁਝ ਕਹਿੰਦੇ ਆ ਉਹਦੇ ਇੱਧਰ ਤਾਂ ਪਤਾ ਨਹੀਂ ਕਿਆ ਕਹਿੰਦੇ ਉੱਧਰ ਦੀ।
ਬਣਦਾ।
ਇੱਧਰ ਦੀ ਬੋਲੀ ਬੋਲ ਬੋਲ ਕੇ ਉੱਧਰ ਦੀ ਤਾਂ ਮੈਨੂੰ ਚੇਤਾ ਹੀ ਭੁੱਲ ਗਈ।
ਉਧਰ ਕਿਆ ਕਹਿੰਦੇ, ਉਧਰ ਕਿਆ ਕਹਿੰਦੇ ਆ?
ਫਿਰ ਠੀਕ ਆ।
ਦੀਦੀ, ਤੁਹਾਡੇ ਏਰੀਆ ਵਾਲੇ ਕਿਆ ਕਹਿੰਦੇ ਆ?
ਪਤਾ ਨਹੀਂ ਕਿਆ ਕਹਿੰਦੇ, ਹੁਣ ਤੇ ਚੇਤਾ ਜਿਹਾ ਭੁੱਲ ਗਿਆ, ਇਸ ਟਾਈਮ ਦਿਮਾਗ 'ਚ ਨਹੀਂ ਆਉਂਦਾ।
ਮੰਮੀ, ਆਪਾਂ ਕਿਆ ਕਹਿੰਦੇ ਜਿਹਦੇ ਤੜਕਾ ਲੱਗਦਾ? ਕਈ ਤੜਕਦਾਨ ਵੀ ਕਹਿੰਦੇ ਆ।
ਨਾ, ਤੜਕਦਾ ਨਹੀਂ ਕਹਿੰਦੇ ਇਸ ਤਰ੍ਹਾਂ।
ਨੂਰੂ, ਉਹ ਦੇਖ ਉਧਰ ਜੀਭਾਂ ਲਾਈ ਜਾਂਦੀ ਜਾਲੀ ਨੂੰ।
ਬੱਚੇ।
ਮੰਮੀ, ਉਹ ਜਾਲੀ ਨੂੰ ਜੀਭਾਂ ਲਾਉਂਦੀ ਉਹਨੂੰ ਥੱਲੇ।
ਮੰਮੀ, ਉਹ ਭੁੱਲ ਗਈ ਕਿਆ ਕਹਿੰਦੇ ਆ। ਮੰਮੀ, ਉਹ ਭੁੱਲ ਗਈ ਕਿਆ ਕਹਿੰਦੇ ਆ।
ਕਿਆ?
ਤੜਕਾ ਲਾਣੇ ਵਾਲਾ ਕਹਿ ਦਿੰਦੇ ਆ ਵੀ ਉਹ।
ਆਹੋ, ਫਰਾਈ ਉਹ ਕਹਿ ਦਿੰਦੇ ਆ। ਚੱਲ ਯਾਰ, ਜੋ ਵੀ ਕਹਿ ਦਿੰਦੇ, ਛੱਡੋ ਪਰਾਂ।
ਚਲੋ ਛੱਡੋ ਤੁਸੀਂ।
ਹਾਂ।
ਜਾਓ, ਲੈ ਕੇ ਆਓ ਆਲੂ ਪਹਿਲਾਂ।
ਮੈਂ ਆਲੂ ਲਿਆਉਂਦਾ ਜੀ, ਫਿਰ ਅੱਜ ਹੋ ਗਈਆਂ ਕਚੌਰੀਆਂ। ਹੁਣ ਪੱਕਾ ਡਨ ਆ, ਵੀਡੀਓ ਬਣ ਗਈ।
ਹਾਂਜੀ ਹਾਂਜੀ, ਕਚੌਰੀਆਂ ਵਾਲੀ ਵੀਡੀਓ।
ਲਓ ਜੀ, ਅਗਲੇ ਬਲੌਗ 'ਚ ਫਿਰ ਤੁਹਾਨੂੰ ਕਚੌਰੀਆਂ ਦਿਖਾਵਾਂਗੇ ਬਣਦੀਆਂ। ਆਹਾ ਹਾ ਹਾ ਹਾ। ਜਲਦੀ ਜਾਈਏ, ਮੌਸਮ ਠੰਡਾ ਹੋਇਆ ਵਾ, ਹਵਾ ਚੱਲਦੀ ਆ ਹੈ।
ਜਾਓ ਜਾਓ।
ਜਾ ਕੇ ਲਿਆਈਏ ਲਾਲ
ਠੀਕ ਆ ਜੀ, ਅਗਲੇ ਬਲੌਗ 'ਚ ਮਿਲਦੇ। ਸਰਦਾਰ ਜੀ ਨੇ ਆਏ ਉੱਠਣਾ ਨਹੀਂ ਜੀ ਹੈਗਾ। Thank you so much ਜੀ। ਹੁਣ ਤੁਸੀਂ ਕਚੌਰੀਆਂ ਜੇ ਖਾਣੀਆਂ ਤਾਂ ਫਟਾਫਟ ਆ ਜਾਓ, ਜੇ ਸਰਦਾਰ ਜੀ ਨੇ ਆਲੂ ਲਿਆਤੇ।
ਇਹ ਤਾਂ ਚਾਸਣੀ ਚੜਾਉਣੀ ਓ ਪੈਣੀ।
ਹਾਂ ਵਾਹ। ਹਾਂ, ਸਹੀ ਗੱਲ ਆ।
ਚੜ ਜਾਣੀ ਪਾਪਾ ਜੀ, ਕੋਈ ਟਾਈਮ ਨਹੀਂ।
ਪਾਪਾ ਜੀ, ਫਿਰ ਮੈਂ ਲਿਆਉਂਦਾ ਜਾ ਕੇ।
ਜੱਜ ਦਾ ਫੋਨ ਵੀ ਆ ਗਿਆ ਇੱਧਰ।
ਹੈਂ?
ਇਹਦਾ ਹਰਦੀਪ ਕੌਰ ਦੀਦੀ ਦਾ, ਜੱਜ ਸਾਹਿਬ ਦਾ।
ਹਰਦੀਪ।
ਤੇ ਮੈਂ ਜਾ ਕੇ ਲਿਆਵਾਂ ਫਿਰ ਹੁਣ ਆਲੂ ਹੈ, ਫੇਰ ਬਣਾਈਏ ਕਚੌਰੀਆਂ। ਚਲੋ।
ਕਹਿੰਦੇ ਦੋ ਸੀਟੀਆਂ ਵੱਜਣੀਆਂ ਬਸ, ਵਿੱਚ ਮਸਾਲਾ ਤਿਆਰ, ਕਿਆ ਕਰਨਾ।
ਹਾਜ਼ਰ ਹੋ ਭਾਈ, ਕਚੌਰੀਆਂ ਬਣਨੇ।
ਜੱਜ ਨੇ ਕਹਿਣਾ ਮੈਂ ਤੁਹਾਡੇ ਵਾਸਤੇ ਵਿਹਲੀ ਆ ਨਾ, ਰੋਜ਼ ਰੋਜ਼ ਆ ਜਾਇਆ ਕਰਾਂ ਜੇ ਕੰਮ ਤਿਆਰੀ ਹੋ
ਇਹ ਕਚੌਰੀਆਂ ਖਾਣੀਆਂ ਫਿਰ ਆਉਣਾ ਪੈਣਾ।
ਹਾਂ।
ਚਲੋ ਠੀਕ ਹੈ ਜੀ, ਫਿਰ ਸਰਦਾਰ ਜੀ ਤਾਂ ਉੱਠੇ ਨਹੀਂ ਰਹੇ ਜੀ, ਅਸੀਂ ਉੱਠਣ ਦੀ ਬਹੁਤ ਕੋਸ਼ਿਸ਼ ਕਰ ਰਹੇ ਹਾਂ। ਫਿਰ ਕਵੇਲੇ ਹੋਏ ਦੀਦੀ ਨੂੰ ਆਲੂ ਲਿਆ ਦੇਣੇ, ਮੈਨੂੰ ਲਿਆ ਦੇਣੇ, ਮਤਲਬ ਮੈਂ ਤਾਂ ਭਾਈ ਪਿੱਛੇ ਹੀ ਆ ਥੋੜਾ ਜਿਹਾ, ਮੈਂ ਵਿੱਚ ਪਾਉਂਗੀ, ਤਲੂੰਗੀ, ਕੱਢੂੰਗੀ।
ਹਾਂ।
ਦੀਦੀ ਨੇ ਬਣਾਉਣੀ ਹੈ ਮਸਾਲਾ, ਤੇ ਇਸ ਕਰਕੇ ਚਲੋ ਠੀਕ ਹੈ ਜੀ, ਓਕੇ, ਬਾਏ ਬਾਏ।
ਚਲੋ ਠੀਕ ਹੈ ਜੀ, ਮਿਲਦੇ ਤੁਹਾਨੂੰ ਕਿਸੇ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ।